ਪਾਸਟਰ ਬਜਿੰਦਰ ਸਿੰਘ ਤੋਂ ਬਾਅਦ ਹੁਣ ਪਾਸਟਰ ਜਸ਼ਨ ਗਿੱਲ, ਜੋ ਕਿ ਪਹਿਲਾਂ ਫਰਾਰ ਸੀ, ਉਸਨੇ ਸਰੈਂਡਰ ਕਰ ਦਿੱਤਾ। ਪਾਸਟਰ ਜਸ਼ਨ ਦੇ ਉੱਤੇ ਇਲਜ਼ਾਮ ਨੇ ਕਿ ਕਿ ਉਸਨੇ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ B C A ਵਿੱਚ ਪੜ੍ਹਦੀ ਇੱਕ ਲੜਕੀ ਨਾਲ ਉਸਦੇ ਦੁਆਰਾ ਬਾਰ-ਬਾਰ ਗਲਤ ਕੰਮ ਕੀਤਾ ਗਿਆ। ਇਸੇ ਦੇ ਚੱਲਦਿਆਂ ਉਹ ਇੱਕੀ ਸਾਲਾ ਲੜਕੀ ਗਰਭਵਤੀ ਹੋ ਗਈ, ਪਰ ਫਿਰ ਉਸ ਦਾ ਗਰਭਪਾਤ ਕਰਵਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਉਸ ਨੂੰ ਇਨਫੈਕਸ਼ਨ ਫੈਲੀ ਤੇ ਫਿਰ ਇਸੇ ਇਨਫੈਕਸ਼ਨ ਕਰਕੇ ਉਹ ਇਸ ਦੁਨੀਆ ਨੂੰ ਛੱਡ ਕੇ ਚਲੀ ਗਈ ਸੀ। ਪਰ ਇਸ ਮਾਮਲੇ ਦੇ ਵਿੱਚ ਘਰ ਵਾਲਿਆਂ ਨੂੰ ਬਹੁਤ ਜ਼ਿਆਦਾ ਚੀਜ਼ਾਂ ਝੇਲਣੀਆਂ ਪਈਆਂ। ਉਹਨਾਂ ਨੂੰ ਆਪਣਾ ਘਰ ਤੱਕ ਵੇਚ ਕੇ ਕਿਤੇ ਹੋਰ ਜਗ੍ਹਾ ਦੇ ਉੱਤੇ ਰਹਿਣਾ ਪਿਆ। ਪਰ ਕੀ ਹੈ ਇਹ ਪੂਰਾ ਮਾਮਲਾ? ਗੁਰਦਾਸਪੁਰ ਦਾ ਇੱਕ ਪਿੰਡ ਆ ਅੱਬਲ ਖੈਰ, ਜਿੱਥੋਂ ਦੇ ਰਹਿਣ ਵਾਲੇ ਪਾਸਟਰ ਜਸ਼ਨ ਗਿੱਲ ਦੇ ਦੁਆਰਾ ਬਾਰ੍ਹਵੀਂ ਤੱਕ ਪੜ੍ਹਾਈ ਕੀਤੀ ਜਾਂਦੀ ਆ। ਜਸ਼ਨ ਦਾ ਇੱਕ ਭਰਾ ਪ੍ਰੇਮ ਮਸੀਹ ਹੈ ਤੇ ਉਸੇ ਦੇ ਦੁਆਰਾ ਆਪਣੇ ਘਰ ਦੇ ਵਿੱਚ ਇੱਕ ਪ੍ਰੇਅਰ ਹੋਮ ਪਿਛਲੇ ਪੰਦਰਾਂ ਸਾਲਾਂ ਤੋਂ ਚਲਾਇਆ ਜਾ ਰਿਹਾ ਸੀ। ਪਰ ਬਾਅਦ ਦੇ ਵਿੱਚ ਪ੍ਰੇਮ ਮਸੀਹ ਹੈ ਜਿਹੜਾ, ਉਹ ਇੱਥੋਂ ਜੰਮੂ ਚਲਾਇਆ ਜਾਂਦਾ ਤੇ ਉਸਨੇ ਉੱਥੇ ਜਾ ਕੇ ਚਰਚ ਖੋਲ੍ਹ ਲਈ। ਤੇ ਇੱਧਰ ਬਾਰ੍ਹਵੀਂ ਦੀ ਪੜ੍ਹਾਈ ਤੋਂ ਬਾਅਦ ਜਸ਼ਨ ਗਿੱਲ ਨੇ ਇਸੇ ਪ੍ਰੇਅਰ ਹੋਮ ਨੂੰ ਹਾਊਸ ਚਰਚ ਦੇ ਵਿੱਚ ਕਨਵਰਟ ਕਰਤਾ, ਮਤਲਬ ਉਸ ਦੇ ਦੁਆਰਾ ਘਰ ਨੂੰ ਇੱਕ ਚਰਚ ਦਾ ਰੂਪ ਦੇ ਦਿੱਤਾ ਜਾਂਦਾ ਤੇ ਜਸ਼ਨ ਨੇ ਖੁਦ ਨੂੰ ਪਾਸਟਰ ਅਖਵਾਉਣਾ ਸ਼ੁਰੂ ਕਰਤਾ ਤੇ ਪ੍ਰਚਾਰ ਤੇ ਲੱਗ ਗਿਆ। ਇਸ ਤੋਂ ਬਾਅਦ ਇੱਥੇ ਛੋਟੇ-ਮੋਟੇ ਪ੍ਰੋਗਰਾਮ ਹੋਣੇ ਸ਼ੁਰੂ ਹੋਏ ਤੇ ਆਸ-ਪਾਸ ਦੇ ਲੋਕਾਂ ਦੁਆਰਾ ਇੱਥੇ ਆਉਣਾ ਸ਼ੁਰੂ ਕਰ ਦਿੱਤਾ ਜਾਂਦਾ। ਇਸੇ ਤੋਂ ਬਾਅਦ ਜਸ਼ਨ ਦਾ ਵਿਆਹ ਹੋਇਆ, ਪਰ ਸਾਲ ਦੋ ਹਜ਼ਾਰ ਤੇਈ ਤੋਂ ਪਹਿਲਾਂ ਹੀ ਉਸਦਾ ਤਲਾਕ ਵੀ ਹੋ ਚੁੱਕਿਆ ਸੀ। ਪਿੰਡ ਦੇ ਹੀ ਵਿੱਚ ਇੱਕ ਹੋਰ ਪਰਿਵਾਰ ਵੀ ਰਹਿੰਦਾ ਸੀ, ਜੋ ਵੀ ਚਰਚ ਦੇ ਪ੍ਰਭਾਵ ਹੇਠ ਸੀ ਤੇ ਅਕਸਰ ਜਸ਼ਨ ਗਿੱਲ ਦੀ ਇਸ ਚਰਚ ਦੇ ਵਿੱਚ ਆਇਆ ਕਰਦਾ ਸੀ। ਇਸੇ ਪਰਿਵਾਰ ਦੀ ਇੱਕ ਇੱਕੀ ਸਾਲਾ ਬੇਟੀ ਸੀ, ਜੋ ਕਿ B C A ਦੀ ਪੜ੍ਹਾਈ ਕਰ ਰਹੀ ਸੀ ਤੇ ਉਹ ਵੀ ਅਕਸਰ ਹੀ ਆਪਦੇ ਪਰਿਵਾਰ ਦੇ ਨਾਲ ਇਸ ਚਰਚ ਦੇ ਵਿੱਚ ਆਇਆ ਕਰਦੀ ਸੀ। ਇਸੇ ਦੌਰਾਨ ਪਾਸਟਰ ਜਸ਼ਨ ਦੇ ਦੁਆਰਾ ਉਸ ਨਾਲ ਬਾਰ-ਬਾਰ ਦੁਸ਼ਕਰਮ ਕੀਤਾ ਜਾਂਦਾ। ਅਜਿਹੇ ਦੇ ਚੱਲਦਿਆਂ ਉਹ ਲੜਕੀ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਪਰਿਵਾਰ ਦੇ ਇਲਜ਼ਾਮਾਂ ਮੁਤਾਬਕ ਉਹਦੀ ਜ਼ਬਰਦਸਤੀ ਪਿੰਡ ਦੇ ਹੀ ਇੱਕ ਲੋਕਲ ਹਸਪਤਾਲ ਦੇ ਵਿੱਚ ਪਾਸਟਰ ਦੇ ਦੁਆਰਾ ਉਸਦਾ ਗਰਭਪਾਤ ਕਰਵਾ ਦਿੱਤਾ ਜਾਂਦਾ। ਪਰ ਇਸ ਸਭ ਦੇ ਕਾਰਨ ਉਸ ਦੇ ਸਰੀਰ ਦੇ ਅੰਦਰ ਇਨਫੈਕਸ਼ਨ ਫੈਲਦੀ ਆ ਤੇ ਇਸੇ ਦੌਰਾਨ ਇਹ ਮਾਮਲਾ ਲੜਕੀ ਦੇ ਪਰਿਵਾਰ ਵਾਲਿਆਂ ਦੇ ਧਿਆਨ ਦੇ ਵਿੱਚ ਵੀ ਆਉਂਦਾ। ਉਸ ਸਮੇਂ ਉਸ ਦਾ ਇਲਾਜ ਅੰਮ੍ਰਿਤਸਰ ਸਾਹਿਬ ਦੇ ਇੱਕ ਹਸਪੀਟਲ 'ਚ ਕਰਵਾਇਆ ਜਾ ਰਿਹਾ ਸੀ, ਪਰ ਇਲਾਜ ਦੇ ਦੌਰਾਨ ਉਸ ਲੜਕੀ ਦੀ ਮੌਤ ਹੋ ਜਾਂਦੀ ਆ। ਫਿਰ ਪਰਿਵਾਰ ਵੱਲੋਂ ਦੀਨਾਨਗਰ ਪੁਲਿਸ ਥਾਣੇ ਦੇ ਵਿੱਚ ਪਾਸਟਰ ਜਸ਼ਨ ਗਿੱਲ ਦੇ ਖਿਲਾਫ ਕਾਰਵਾਈ ਕਰਨ ਲਈ ਪੁਲਿਸ ਕੋਲ ਅਪੀਲ ਕੀਤੀ ਜਾਂਦੀ ਹੈ ਤੇ ਉਹ ਵੀ ਲਗਾਤਾਰ ਬਾਰ-ਬਾਰ, ਪਰ ਪੁਲਿਸ ਉਹਨਾਂ ਦੀ ਕੋਈ ਵੀ ਨਹੀਂ ਸੁਣਦੀ। ਪਰਿਵਾਰ ਦਾ ਇਲਜ਼ਾਮ ਹੈ ਕਿ ਜਸ਼ਨ ਗਿੱਲ ਖਿਲਾਫ ਮਾਮਲਾ ਦਰਜ ਕਰਨ ਵਿੱਚ ਵੀ ਪੁਲਿਸ ਨੂੰ ਦੋ ਮਹੀਨੇ ਤੱਕ ਦੀ ਦੇਰੀ ਕੀਤੀ ਜਾਂਦੀ ਹੈ ਤੇ ਮਾਮਲਾ ਦਰਜ ਹੋਣ ਤੋਂ ਬਾਅਦ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਨਹੀਂ ਜਾਂਦੀ। ਦੂਜੇ ਪਾਸੇ ਪਾਸਟਰ ਜਸ਼ਨ ਫਰਾਰ ਹੋ ਚੁੱਕਿਆ ਸੀ, ਪਰ ਬੇਸ਼ੱਕ ਉਸ ਸਮੇਂ ਤੱਕ ਪਾਸਟਰ ਜਸ਼ਨ ਚਰਚ ਬੰਦ ਕਰਕੇ ਪਿੰਡ ਛੱਡ ਕੇ ਫਰਾਰ ਹੋ ਚੁੱਕਿਆ ਸੀ, ਪਰ ਉਹ ਜੰਮੂ ਦੇ ਇਲਾਕਿਆਂ 'ਚ ਜਾ ਕੇ ਆਪਦਾ ਪ੍ਰਚਾਰ ਕਰ ਰਿਹਾ ਸੀ ਤੇ ਇਸ ਗੱਲ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਜਾਂਦੀ ਆ, ਪਰ ਪੁਲਿਸ ਵੱਲੋਂ ਉਸ ਸਮੇਂ ਵੀ ਕੋਈ ਖਾਸ ਕਾਰਵਾਈ ਇਸ ਮਾਮਲੇ ਦੇ ਉੱਤੇ ਕੀਤੀ ਨਹੀਂ ਜਾਂਦੀ। ਇਸੇ ਦੌਰਾਨ ਪਰਿਵਾਰ ਦੇ ਉੱਪਰ ਵੀ ਲਗਾਤਾਰ ਦਬਾਅ ਆ ਜਿਹੜਾ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਆਪਦੀ ਬੇਟੀ ਨੂੰ ਇਨਸਾਫ ਦਿਵਾਉਣ ਦੀ ਇਸ ਲੜਾਈ 'ਚ ਪਰਿਵਾਰ ਦੁਆਰਾ ਆਪਦਾ ਗੁਰਦਾਸਪੁਰ ਵਿੱਚ ਮੌਜੂਦ ਘਰ ਸੀ ਜਿਹੜਾ, ਉਸ ਨੂੰ ਵੇਚ ਦਿੱਤਾ ਜਾਂਦਾ ਤੇ ਕਿਤੇ ਹੋਰ ਜਾ ਕੇ ਰਹਿਣਾ ਸ਼ੁਰੂ ਕਰ ਦਿੱਤਾ ਜਾਂਦਾ। ਇਹ ਮਾਮਲਾ ਨੌਂ ਜੁਲਾਈ ਦੋ ਹਜ਼ਾਰ ਤੇਈ ਨੂੰ ਦਰਜ ਕੀਤਾ ਗਿਆ ਸੀ ਤੇ ਜਸ਼ਨ ਗਿੱਲ ਉਦੋਂ ਤੋਂ ਹੀ ਫਰਾਰ ਸੀ ਤੇ ਨੌਂ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਅਦਾਲਤ ਵੱਲੋਂ ਉਸ ਨੂੰ ਭਗੌੜਾ ਘੋਸ਼ਿਤ ਕਰ ਦਿੱਤਾ ਜਾਂਦਾ।
ਪਰ ਪੁਲਿਸ ਹਾਲੇ ਵੀ ਇਸ ਮਾਮਲੇ ਨੂੰ ਠੰਡੇ ਬਸਤੇ 'ਚ ਪਾ ਕੇ ਹੀ ਚੱਲ ਰਹੀ ਸੀ। ਇਸ ਦੌਰਾਨ ਅਪ੍ਰੈਲ ਦੋ ਹਜ਼ਾਰ ਪੱਚੀ 'ਚ ਦਾ ਚਰਚ ਆਫ ਗਲੋਰੀ ਵਿਜ਼ਡਮ ਦੇ ਸੰਸਥਾਪਕ ਪਾਸਟਰ ਬਲਜਿੰਦਰ ਸਿੰਘ ਨੂੰ ਮੋਹਾਲੀ ਦੀ ਅਦਾਲਤ ਨੇ ਦੋ ਹਜ਼ਾਰ ਅਠਾਰਾਂ ਦੇ ਬਲਾਤਕਾਰ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਆ। ਤੇ ਇਸੇ ਤੋਂ ਬਾਅਦ ਪੀੜਤ ਲੜਕੀ ਦੇ ਪਿਤਾ ਵੱਲੋਂ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਆ ਤੇ ਗੁਰਦਾਸਪੁਰ ਦੇ ਵੱਡੇ ਪੁਲਿਸ ਅਫਸਰਸ ਨਾਲ ਵੀ ਮੀਟਿੰਗ ਕਰਕੇ ਪਾਸਟਰ ਜਸ਼ਨ ਗਿੱਲ ਨੂੰ ਫੜਨ ਦੀ ਮੰਗ ਕੀਤੀ ਜਾਂਦੀ ਆ। ਤੇ ਇਸੇ ਤੋਂ ਬਾਅਦ ਗੁਰਦਾਸਪੁਰ ਪੁਲਿਸ ਦੇ ਦੁਆਰਾ ਇੱਕ ਟੀਮ ਬਣਾਈ ਜਾਂਦੀ ਹੈ। ਇੱਕ ਟੀਮ ਬਣਾ ਕੇ ਇਸ ਮਾਮਲੇ ਦੀ ਜਾਂਚ ਉੱਤੇ ਲਗਾ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਮੋਹਾਲੀ ਤੋਂ ਟੈਕਨੀਕਲ ਇਨਵੈਸਟੀਗੇਟਰ ਦੀ ਟੀਮ ਨੂੰ ਵੀ ਉਹਨਾਂ ਦੇ ਦੁਆਰਾ ਨਾਲ ਮਿਲਾਇਆ ਜਾਂਦਾ ਤੇ ਇਸੇ ਤੋਂ ਬਾਅਦ ਟੈਕਨੀਕਲ ਤਰੀਕੇ ਨਾਲ ਲੋਕੇਸ਼ਨ ਟਰੇਸ ਕਰਕੇ ਸੱਤ ਅਪ੍ਰੈਲ ਨੂੰ ਪਾਸਟਰ ਜਸ਼ਨ ਗਿੱਲ ਤੇ ਭਰਾ ਪ੍ਰੇਮ ਮਸੀਹ ਤੇ ਅੱਠ ਅਪ੍ਰੈਲ ਨੂੰ ਪਾਸਟਰ ਦੀ ਭੈਣ ਮਾਰਥਾ ਗਿੱਲ ਨੂੰ ਇਸ ਮਾਮਲੇ ਦੇ ਵਿੱਚ ਨਾਮਜ਼ਦ ਕਰਕੇ ਕਿ ਉਹਨਾਂ ਨੇ ਪਾਸਟਰ ਨੂੰ ਪਨਾਹ ਦਿੱਤੀ ਸੀ, ਇਸ ਕਰਕੇ ਅਰੈਸਟ ਕਰ ਲਿਆ ਜਾਂਦਾ। ਤੇ ਇਸੇ ਤੋਂ ਬਾਅਦ ਪਾਸਟਰ ਜਸ਼ਨ ਗਿੱਲ ਦੇ ਵੱਲੋਂ ਗੁਰਦਾਸਪੁਰ ਦੀ ਹੀ ਜੇਐਮ ਅਦਾਲਤ ਦੇ ਵਿੱਚ ਖੁਦ ਦਾ ਸਮਰਪਣ ਕਰ ਦਿੱਤਾ ਜਾਂਦਾ। ਪਰ ਪਰਿਵਾਰ ਦੇ ਨਾਲ ਪਹਿਲਾਂ ਜੋ ਧੱਕਾ ਹੋਇਆ, ਉਸ ਬੇਸ ਦੇ ਉੱਤੇ ਮ੍ਰਿਤਕ ਲੜਕੀ ਦੇ ਪਿਤਾ ਵੱਲੋਂ ਕਿਹਾ ਜਾ ਰਿਹਾ ਕਿ ਉਸ ਨੂੰ ਪੁਲਿਸ ਕਾਰਵਾਈ ਤੇ ਪੂਰਾ ਵੀ ਭਰੋਸਾ ਨਹੀਂ ਆ, ਕੋਈ ਵੀ ਯਕੀਨ ਨਹੀਂ ਆ। ਸੋ ਜਾਂ ਤਾਂ ਇਸ ਜਾਂਚ ਨੂੰ ਸੀਬੀਆਈ ਨੂੰ ਸੌਂਪਿਆ ਜਾਵੇ ਤੇ ਜਾਂ ਕਿਸੇ ਹੋਰ ਜ਼ਿਲ੍ਹੇ ਦੀ ਪੁਲਿਸ ਦੇ ਵੱਲੋਂ ਇਸ ਦੀ ਪੂਰੀ ਜਾਂਚ ਕਰਵਾਈ ਜਾਣੀ ਚਾਹੀਦੀ ਆ। ਇੱਥੇ ਤੁਹਾਨੂੰ ਦੱਸ ਦਈਏ ਕਿ ਜਸ਼ਨ ਮਸੀਹ ਦੇ ਖਿਲਾਫ ਐਫ ਆਈ ਆਰ ਨੰਬਰ ਇੱਕ ਸੌ ਛੱਬੀ ਦਰਜ ਕੀਤੀ ਗਈ ਸੀ ਨੌਂ ਜੁਲਾਈ ਦੋ ਹਜ਼ਾਰ ਤੇਈ ਨੂੰ। ਧਾਰਾ ਤਿੰਨ ਸੌ ਛਿਹੱਤਰ ਤੇ ਤਿੰਨ ਸੌ ਚਾਰ ਏ ਆਈ ਪੀ ਸੀ ਦੇ ਅਧੀਨ ਮਾਮਲਾ ਦਰਜ ਕੀਤਾ ਗਿਆ ਸੀ, ਜਦੋਂ ਕਿ ਮ੍ਰਿਤਕ ਦੀ ਵਿਸਰਾ ਨੂੰ ਇੱਕ ਜੂਨ ਦੋ ਹਜ਼ਾਰ ਤੇਈ ਨੂੰ ਅੰਮ੍ਰਿਤਸਰ ਮੈਡੀਕਲ ਕਾਲਜ ਦੇ ਵਿੱਚ ਜਮ੍ਹਾਂ ਕਰਵਾਇਆ ਗਿਆ ਸੀ ਤੇ ਵਿਸਰਾ ਤੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਧਾਰਾ ਤਿੰਨ ਸੌ ਤੇਰਾਂ ਤੇ ਤਿੰਨ ਸੌ ਚੌਦਾਂ ਆਈ ਪੀ ਸੀ ਦੇ ਵਿੱਚ ਵਾਧਾ ਵੀ ਕੀਤਾ ਗਿਆ ਸੀ। ਤਾਂ ਇਹ ਸੀ ਜੀ ਪੂਰਾ ਮਾਮਲਾ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ ਤੇ ਲਾਈਕ ਜਰੂਰ ਕਰ ਦਿਓ। ਧੰਨਵਾਦ।